ਲਾਲ ਲਾਲ ਬੰਬ ਆ ਗਿਆ, ਲਾਲ ਲਾਲ ਬੰਬ ਆ ਗਿਆ।
ਲਓ ਬਾਬਾ ਜੀ। ਅੱਛਾ, ਬੰਦ ਕਰ ਲੈਣ, ਕਿਉਂ ਕੰਨ ਖਾਦੇ ਯਾਰ?
ਕੀ ਹੋ ਗਿਆ?
ਕਰ ਕੇ ਕੱਢ ਲੈਣ ਦੇ।
ਕੀ ਹੋ ਗਿਆ ਤੈਨੂੰ?
ਉਹ ਆਪਾਂ ਤਾਂ ਬਈ ਤੁਹਾਡੇ ਨਾਲ ਦੋ ਤਿੰਨ ਦਿਨ ਹੋਰ ਆਪਾਂ ਤਾਂ ਕੰਮ ਛੱਡ ਦੇ ਤੁਹਾਡਾ।
ਕੀ ਗੱਲ ਹੋ ਗਈ?
ਉਹ ਯਾਰ ਪੈਸੇ ਤਾਂ ਦਿੰਦਾ ਨਹੀਂ, ਦੋ ਦੇ ਉੱਤੇ ਛੇ ਸੌ ਰੁਪਇਆ ਦਿੱਤਾ ਮੈਨੂੰ ਉੱਤੇ।
ਕਿੱਦੇ? ਉਹ ਯਾਰ ਤੂੰ ਅੱਜ ਵੱਧ ਲੈ ਲਈ,
ਮੈਨੂੰ ਵੀ ਇੰਨੀ ਦਿੱਤੇ ਉਹਦੇ।
ਉਹ ਯਾਰ
ਵੱਧ ਲੈ ਲਿਓ ਅੱਜ ਫਿਰ।
ਹੱਕ ਤਾਂ ਬਈ ਮੇਰਾ ਸੀ, ਮੈਂ ਹੀ ਅੰਦਰ ਵਾੜਿਆ ਉਹਨਾਂ ਨੂੰ।
ਉਹ ਚੱਲ ਫਿਰ ਕੋਈ ਗੱਲ ਨਹੀਂ ਯਾਰ, ਅੱਜ ਆਪਾਂ ਇਕਵੰਜਾ ਹਜ਼ਾਰ ਮੰਗਾਂਗੇ।
ਅੱਜ ਕੌਣ ਆਊਗਾ?
ਅੱਜ ਤੂੰ ਨਵਾਂ ਆਊਗਾ, ਸੰਗਤ ਆਊਗੀ।
ਸੰਗਤ ਸੰਗਤ ਆਊਗੀ, ਭਰੋਸਾ ਰੱਖ, ਟੈਨਸ਼ਨ ਕਿਉਂ ਲੈਣਾ?
ਇਹਨੂੰ ਕਿਹਾ ਪੀਪਾ ਜਿਹਾ ਬੰਦ ਸਾਈਡ ਤੇ ਧਰ ਦਿਓ, ਕੰਨ ਖਾਈ ਜਾਂਦਾ ਹੈਗਾ।
ਉਹ ਯਾਰ ਇਹੀ ਜੀ ਤਾਂ ਗੱਲ ਬਣੂਗੀ ਸਾਰੀ। ਗਾਉਣਾ ਤੂੰ ਅੱਜ ਗਾਇਆ ਨਹੀਂ ਉੱਤੇ ਗਾਣਾ।
ਉਹ ਬਸ ਯਾਰ ਕੀ ਗਾਣਾ ਗਾ ਕੇ ਕਰਾਂਗੇ, ਪੈਸੇ ਤਾਂ ਦਿੰਦਾ ਨਹੀਂ।
ਨਾ ਲਾਓ ਮਾੜਾ ਜਿਹਾ ਫਿਰ, ਮਾੜਾ ਜਿਹਾ ਸੁਰਾ ਦੋ।
ਚਲੋ ਚਲੋ, ਸੁਰ ਲਾ ਸੁਰ ਲਾ। ਸਾਧ ਵਿਚਾਰੇ ਬੀਬਾ ਭੁੱਖੇ ਮਰਦੇ ਫਿਰਦੇ ਨੇ। ਕੜੁੱਚਦਾ ਦੀ ਜੈ ਬੋਲਿਆ ਕਰੋ,
ਜੈ ਹੋ ਜੈ ਹੋ ਬਾਬਾ ਕੜੁੱਚਦਾਸ ਦੀ ਜੈ ਹੋ ਜੈ ਹੋ।
ਬਾਬਾ ਕੜੁੱਚਦਾਸ ਦੀ ਜੈ।
ਆ ਜਾਓ ਭਾਈ, ਸੰਗਤਾਂ ਆ ਗਈਆਂ ਬਾਬਾ, ਸੰਗਤਾਂ ਆ ਗਈਆਂ।
ਆ ਗਈ ਸੰਗਤ ਆਏ।
ਰਾਮ ਜੀ ਬਾਬਾ ਜੀ।
ਰਾਮ ਜੀ ਰਾਮ ਜੀ।
ਬਾਬਾ ਜੀ ਨੌਕਰੀ ਨਹੀਂ ਮਿਲਦੀ ਜੀ।
ਕੀ ਨਹੀਂ ਮਿਲਦੀ ਛੋਕਰੀ?
ਨੌਕਰੀ ਨਹੀਂ, ਨੌਕਰੀ।
ਉਹ ਕੀ ਬੋਲੀ ਜਾਂਦਾ ਬਾਬਾ ਯਾਰ, ਉਹਨੇ ਨੌਕਰੀ ਦੀ ਗੱਲ ਕੀਤੀ ਹੈ, ਕਿੱਧਰ ਛੋਕਰੀ ਛੋਕਰੀ ਲਾਈ ਜਾਂਦਾ ਗਾ।
ਘੱਟ ਸੁਣਿਆ ਬਾਬਾ, ਨੌਕਰੀ ਨਹੀਂ ਮਿਲਦੀ।
ਹਾਂਜੀ।
ਬੈਠ ਜਾ ਬੇਟਾ, ਸਹੀ ਹੋ ਗਏ, ਦੇਖਦੇ ਤੇਰਾ ਜੁਗਾੜਾ। ਚੱਲ ਭਜਾ ਢੋਲ।
ਚੱਲ ਬਾਬਾ, ਜੈ ਹੋ ਜੈ ਹੋ ਜੈ ਹੋ ਜੈ ਹੋ ਜੈ ਹੋ ਬਾਬੇ ਦੀ ਜੈ ਹੋ ਜੈ ਹੋ।
ਆਹੋ ਬਾਬੇ ਚੱਕਰ ਆ ਗਈ। ਗੁਪਤ ਕੂ ਜੰਗਲਾਂ 'ਚ ਜਾ ਕੇ ਭੰਡਾਰਾ ਕਰਦੀ,
ਇਹ ਗੁਫ਼ਤਗੂ ਕਿੱਥੇ ਬਾਬਾ ਜੀ?
ਹਿਮਾਚਲ 'ਚ ਜੰਗਲ ਆ ਗੁਪਤ ਕੂ।
ਮੈਂ ਤਾਂ ਕਦੇ ਗਿਆ ਨਹੀਂ, ਤੁਸੀਂ ਬਾਬਾ ਜੀ।
ਤੇਰਾ ਰੁਪਈਆ ਇਕਵੰਜਾ ਹਜ਼ਾਰ ਲੱਗੂ।
ਠੀਕ ਹੈ ਜੀ।
ਬਾਬੇ ਆਪ ਹੀ ਜਾਏ ਆਉਣਗੇ।
ਠੀਕ ਹੈ ਜੀ।
ਹਾਂ, ਸਿੱਧੀ ਬੇਲਦਾਰ ਦੀ ਨੌਕਰੀ ਪੱਕੀ ਤੇਰੀ, ਠੀਕ ਹੈ?
ਠੀਕ ਹੈ ਜੀ।
ਤੇ ਪੈਸੇ
ਪੈਸੇ ਗੂਗਲ ਪੇ ਕਰ ਦਾਂਗੇ।
ਚੱਲ ਗੂਗਲ ਪੇ ਕਰ ਦੇ, ਸਕੈਨਰ ਦੇ ਦੇ ਇਹਨੂੰ ਆਦਾ, ਠੀਕ ਹੈ?
ਚੱਲ ਗੂਗਲ ਪੇ ਕਰ ਦਾਂਗੇ, ਸਕੈਨਰ ਦੇ ਦਿੰਦਾ ਮੈਂ।
ਚੰਗਾ ਜਾ ਬੱਚਾ ਹੋਰ।
ਮੇਰੇ ਵਾਲੇ ਚ ਕਰਾਣੂ ਬਾਬਾ ਮੈਂ ਗੂਗਲ ਪੇ।
ਉਹ ਯਾਰ ਮੇਰੇ ਵੱਲ ਚ ਕਰਾ ਯਾਰ।
ਉਹ ਤੇਰੇ ਵਾਲੇ ਚ ਕਿਉਂ ਕਰਾਉਂ ਯਾਰ, ਮੈਂ ਆਪਦੇ ਵਾਲੇ ਚ ਕਰਾਉਂ ਤੈਨੂੰ ਕਿਹੜਾ।
ਉਹ ਕਿਉਂ ਲੜੀ ਜਾਂਦੇ ਤੁਸੀਂ? ਮੇਰੇ ਨਾਲ ਚ ਕਰਾਓ।
ਲੈ
ਲੈ, ਤੂੰ ਕਿੱਧਰ ਆਵੇਂ ਵਿੱਚ ਵੜੀ ਜਾਂਦਾ ਸਾਡੀ ਗੱਲ ਚ, ਕਿੱਧਰ ਵਿੱਚ ਵੜੀ ਜਾਂਦਾ?
ਉਹ ਮੈਂ ਤੁਸੀਂ ਐਵੇਂ ਹੀ ਲੜੀ ਜਾਂਦੇ ਹੋ, ਤੁਸੀਂ ਲੜਦੇ ਕਿਉਂ ਹੁਣ?
ਉਹ ਢੋਲਕੀ ਲੈ ਜਾ ਕੇ ਆਪਦੀ।
ਜੇ ਤੇਰੇ ਗੂਗਲ ਪੇ ਜਾ ਕੇ ਮੇਰੀ ਗੱਲ ਸੁਣ ਲਾ,
ਕਿਉਂ ਲੈ ਜਾ?
ਹਾਂ ਬਸ ਠੀਕ ਆ, ਕੋਈ ਨਾ ਆਪ ਹੀ ਕਰ ਦੂੰ।
ਤੰਨਾ ਦੇ ਕਰ ਅੱਧੇ ਦੇ ਹੋਈ ਕਿੰਨਾ ਹਿੱਸਾ ਹੋਊ। ਠੀਕ ਹੈ, ਲੜੋ ਨਾ। ਉਹ ਆ ਗਈ ਸੰਗਤ ਹੋਰ, ਬੁਲਾ ਕੇ ਲਿਆ।
ਆ ਗਿਆ ਆ ਗਈ। ਬਾਬਾ ਜੀ ਸੰਗਤਾਂ ਆ ਗਈਆਂ, ਚਲੋ ਚੱਕ ਤੇ ਚੱਕ ਤੇ ਸੰਗਤਾਂ ਆ ਗਈਆਂ।
ਚਲੋ ਚਲੋ ਆਜੋ ਸੰਗਤੋ, ਬੰਬ ਆ ਗਿਆ, ਲਾਲ ਲਾਲ ਬੰਬ ਆ ਗਿਆ, ਲਾਲ ਲਾਲ ਬੰਬ ਆ ਗਿਆ, ਲਾਲ ਲਾਲ ਬੰਬ ਆ ਗਿਆ।
ਲਓ ਬਾਬਾ ਜੀ। ਅੱਛਾ, ਤੂੰ ਚੁੱਪ ਕਰ ਜਾ ਬਾਬਾ।
ਮੱਥਾ ਟੇਕਦੀ ਆ ਬਾਬਾ ਜੀ।
ਮਹਾ ਤਾਂ ਕੋਈ ਜੈ ਹੋ।
ਕੜੁੱਚਦਾਸ ਬਾਬੇ ਦੀ ਜੈ, ਕੜੁੱਚਦਾਸ ਬਾਬੇ ਦੀ ਜੈ, ਕੜੁੱਚਦਾਸ ਬਾਬੇ ਦੀ ਜੈ।
ਜੈ।
ਆ ਦੱਸੋ ਬੱਚੋ,
ਮਹਾ ਤਾਂ ਕੋਈ ਆਇਆ, ਕਿਉਂ ਭੁੱਕੀ ਜਾਂਦਾ ਗਾ?
ਕੀ ਬਾਬਾ, ਤੂੰ ਕਹੀ ਜਾਂਦਾ
ਇਹ ਮਾਲ ਤੇਜ਼ ਆ ਕੰਜਰ ਦਾ।
ਚੁੱਪ ਕਰ।
ਸੀ?
ਇਹ ਤਾਂ ਬਾਬੇ ਆਪਦੇ ਬਿਰਤੀ ਲੱਗੀ ਪਈ ਸੀ ਪਰਮਾਤਮਾ ਨਾਲ, ਇਹ ਤਾਂ ਕੋਈ ਹੋਰ ਗੱਲ ਕਰਦੇ ਸੀ।
ਉਹ ਬਾਬਾ ਇਹ ਕੀ ਲੱਗੀ ਬਾਬੇ ਆ ਕੀ ਪੁੱਤ?
ਇਹ ਡੱਬਾ ਬਾਬਾ ਜੀ ਤੁਹਾਡਾ
ਇਹ
ਇਹ ਕਾਹਦਾ?
ਆ ਮਠਾਈ ਵਾਲਾ ਆ ਮੱਝ ਬਾਰੇ ਆਈ ਨਹੀਂ ਸੋਦੇ।
ਹਾਂ ਹਾਂ,
ਕੀ ਹੋ ਗਿਆ ਮੱਝ ਨੂੰ?
ਬਾਬਾ ਜੀ, ਮੱਝ ਤਾਂ ਸਾਡੀ ਮਿਲਣ ਲੱਗ ਗਈ, ਪੂਰੀ ਬਾਲਟੀ ਭਰ ਕੇ ਦੁੱਧ ਦੇ ਦਿੰਦੀ ਹੈ।
ਵਾਹ ਵਾਹ, ਜੈ ਹੋ।
ਕੜੁੱਚਦਾ ਬਾਬੇ ਦੀ ਦੇਖੋ ਜੀ।
ਬਾਬਾ ਜੀ, ਹੁਣ ਮੈਂ ਤੁਹਾਨੂੰ ਇਹ ਕਹਿੰਦੀ ਹਾਂ, ਮੈਨੂੰ ਪੁੱਤਰ ਦੀ ਦਾਤ ਬਖਸ਼ ਦਿਓ।
ਪੁੱਤਰ ਦੀ ਦਾਤ।
ਪੁੱਤਰ ਦੀ ਦਾਤ।
ਘੜੋਚਦਾਸ ਬਾਬੇ ਦੀ ਜੈ।
ਜੈ ਹੋ, ਜੈ ਹੋ, ਜੈ ਹੋ।
ਘੜੋਚਦਾਸ ਬਾਬੇ ਦੀ, ਘੜੋਚਦਾਸ ਬਾਬੇ ਦੀ ਚਲੋ ਜੀ, ਕਰ ਬਾਈ ਸਟਾਰਟ ਲੱਗੇ।
ਚੱਲ ਭਾਈ ਖੇਡੋ।
ਲੱਗੇ ਇਹਨਾਂ ਨੂੰ ਪੁੱਤਰ ਅੱਜ।
ਜੈ ਹੋ, ਜੈ ਹੋ, ਜੈ ਹੋ ਬਾਬੇ ਕੜੁੱਚਦਾ ਬਾਬੇ ਜੈ ਹੋ।
ਜੈ ਘੜੋਚਦਾਸ ਬਾਬੇ ਦੀ ਜੈ ਹੋ।
ਖੜਾ ਹੋ ਕੇ, ਖੜਾ ਹੋ ਕੇ, ਧੋਣ ਵਾਲਾ ਖੜਾ ਹੋ ਕੇ। ਜੈ ਹੋ ਬਾਬੇ ਦੀ ਜੈ ਹੋ,
ਬਾਬਾ ਕੀ ਕਰੀ ਜਾਂਦਾ?
ਆ ਖੜ ਜਾ, ਖੜ ਜਾ
ਜੈ ਹੋ, ਜੈ ਹੋ, ਜੈ ਹੋ
ਪੁੱਤ।
ਹਾਂਜੀ ਬਾਬਾ।
ਬਾਬੇ ਦੇ ਨੇ।
ਝੋਲੀ ਚ ਆ ਰਹੇ।
ਝੋਲੀ ਅੱਡੋ ਭਾਈ, ਖੜੇ ਹੋ ਕੇ।
ਹਾਂਜੀ।
ਹਾਂ, ਜਦੋਂ ਝੋਲੀ ਚ ਭਾਰ ਆ ਗਿਆ ਦੱਸ ਦਿਓ, ਠੀਕ ਹੈ?
ਹਾਂ ਬਾਬਾ ਜੀ।
ਚਲੋ ਵੀ ਸੰਗਤ ਕਰੋ ਸਟਾਰਟ।
ਚੱਲ ਬਾਬਾ ਚੱਲ। ਜੈ ਹੋ, ਜੈ ਹੋ, ਜੈ ਹੋ, ਜੈ ਹੋ, ਜੈ ਹੋ ਕੜੁੱਚਦਾ ਬਾਬੇ ਦੀ ਜੈ ਹੋ।
ਜੈ ਬਾਬਾ ਜੀ। ਹੋ ਗਿਆ ਭਾਰ ਭਾਈ?
ਚੱਲ ਬਾਬਾ, ਜੈ ਹੋ ਬਾਬੇ ਦੀ,
ਦੱਸੋ ਆਈਆਂ ਸੰਗਤਾਂ ਮੇਲੇ ਲਾਈਆਂ ਸੰਗਤਾਂ ਬਾਬੇ ਦੀ ਬਾਬੇ।
ਜੈ ਹੋ ਬਾਬੇ ਦੀ ਜੈ ਹੋ।
ਫਰਕ ਪਿਆ ਭਾਈ?
ਬਾਬਾ ਜੀ, ਮੇਰੇ ਤਾਂ ਝੋਲੀ 'ਚ ਭਾਰ ਹੀ ਨਹੀਂ ਆਇਆ।
ਹੋ ਚਲੋ ਖੜ ਜਾ ਭਾਈ। ਸੰਗਤੋਂ ਆਈਆਂ ਸੰਗਤਾਂ।
ਜ਼ੋਰ ਦੀ ਬਾਬਾ ਜੀ, ਜ਼ੋਰ ਦੀ। ਜੈ ਹੋ, ਜੈ ਹੋ।
ਪਿਆ ਫਰਕ ਭਾਈ?
ਓਹੋ ਬਾਬਾ ਜੀ, ਕਿੱਥੇ?
ਖੜ ਜਾ ਫਿਰ ਭਾਈ ਹੁਣ।
ਧੌਣ ਤਾਂ ਨੀ ਦੁਖਣ ਲੱਗੀ?
ਉਹ ਦੁਖਣ ਲੱਗੀ, ਖੜ ਜਾ। ਪਿਆ ਫਰਕ ਭਾਈ?
ਨਾ ਬਾਬਾ ਜੀ, ਕਿੱਥੇ?
ਪਿਆ ਫਰਕ ਭਾਈ?
ਨਹੀਂ ਬਾਬਾ, ਮੈਂ ਤੈਨੂੰ ਆਪ ਹੀ ਦੱਸ ਦਿੰਦੀ ਜੇ ਫਰਕ ਪੈਂਦਾ ਬਾਬਾ।
ਉਹ ਪਿਆ ਫਰਕ ਭਾਈ?
ਨਹੀਂ ਬਾਬਾ ਜੀ।
ਓਹੋ, ਚਲੋ ਖੜ ਜਾ। ਉਹ ਪਿਆ ਫਰਕ ਭਾਈ?
ਬਾਬਾ ਜੀ, ਕਿੱਥੇ?
ਹਾਂ, ਬਹਿ ਜਾਓ, ਬਹਿ ਜਾਓ, ਬਹਿ ਜਾਓ।
ਭਾਈ ਤੁਸੀਂ ਐਂ ਕਰਿਓ, ਸ਼ਨੀਵਾਰ ਨੂੰ ਆ ਜਿਓ, ਬਾਬਿਆਂ ਦੇ ਹੁਣ ਇਸ਼ਨਾਨ ਦਾ ਟਾਈਮ ਹੋ ਗਿਆ
ਹਾਂਜੀ। ਚੱਲੀਏ ਜੀ ਫਿਰ ਆਪਾਂ?
ਹਾਂ, ਅਗਲੇ ਸ਼ਨੀਵਾਰ ਨੂੰ ਪੁੱਤਰ
ਤੇ ਤੁਸੀਂ ਅਗਲੇ ਸ਼ਨੀਵਾਰ ਨੂੰ ਆ ਜਿਓ।
ਠੀਕ ਹੈ ਜੀ।
ਦੋ ਪੁੱਤਰ, ਅਗਲੇ ਸ਼ਨੀਵਾਰ ਦੋ ਪੁੱਤਰ,
ਠੀਕ ਹੈ।
ਅਗਲੇ ਸ਼ਨੀਵਾਰ ਆ ਜਿਓ, ਦੋ ਪੁੱਤਰਾਂ ਦੀ ਦਾਤ ਇਕੱਠੀ ਬਖਸ਼ੀ ਜਾਊਗੀ।
ਦੋਨਾਂ ਨੂੰ ਇੱਕ ਇੱਕ ਪੁੱਤਰ ਦੇ ਦਾਂਗੇ।
ਅੱਜ ਤਾਂ ਬਾਬਾ ਨੇ ਬਾਬੇ ਨੇ ਇੱਕ ਨਹੀਂ ਬਖਸ਼ੀ ਹੈਗੀ, ਅਗਲੀ ਵਾਰ ਦੋ।
ਤੁਸੀਂ ਜਿਵੇਂ ਤੁਹਾਡੀ ਮੱਝ ਦੁੱਧ ਦੇਣ ਲੱਗ ਗਈ ਨਾ, ਐਵੇਂ ਤੁਹਾਨੂੰ ਪੁੱਤਰ ਬਖਸ਼ਿਆ ਜਾਊਗਾ।
ਠੀਕ ਹੈ ਜੀ।
ਪੁੱਤਰਾਂ ਦੀਆਂ ਲਾਈਨਾਂ ਲੱਗ ਜਾਣੀਆਂ ਬੱਚਾ,
ਟੀਮਾਂ ਬਣ ਜਾਣੀਆਂ ਪੁੱਤਰਾਂ ਦੀਆਂ।
ਐਡੀ ਨੀ ਸਾਨੂੰ ਲੋੜ ਜੀ, ਸਾਨੂੰ ਤਾਂ ਇੱਕ ਹੀ ਬਹੁਤ ਆ ਬਾਬਾ ਜੀ।
ਕਬੱਡੀ ਦੀਆਂ। ਕੋਈ ਨਾ, ਜਾਓ, ਕਿੰਨੇ ਲੈਣੇ ਆਪਾਂ ਦੱਸੋ। ਹਾਂ ਬਾਗੇ
ਪਾਣੀ ਲਿਆਵਾਂ? ਬਾਗੇ ਉਹ ਤਾਂ ਉਹ ਤਾਂ ਗਏ, ਉਹ ਟੱਪ ਗਏ।
ਪਾਣੀ ਦੇ ਨਾਲ ਭੁੱਕੀ ਦਾ ਚਮਚਾ ਲਿਆ ਓਏ, ਥੱਕ ਗਏ ਓਏ।
ਲਿਆਉਣਾ ਯਾਰ, ਹੋਰ ਆ ਤਾਂ ਮੈਨੂੰ ਲੱਗਦਾ ਬਲ ਪੈ ਗਿਆ ਜੀ ਧੌਣ ਨੂੰ।
ਬੋਲੋ ਪੁੱਤਰ ਬਾਬੇ ਦੀ।